ਦਾ ਨੀਰਾ ਲੈ ਕੇ ਆਉਣੇ ਆ।
ਬੱਕਰੀਆਂ ਦਾ ਨੀਰਾ?
ਹਾਂ।
ਕਿੱਥੋਂ ਬਈ?
ਆਪਣੇ ਤੂੜੀ ਵਾਲੇ ਬਰਾਂਡੇ 'ਚ ਪਿਆ, ਇੱਥੋਂ ਘਰੇ ਬੈਠ ਕੇ ਜੋ ਮੁੱਕ ਗਿਆ।
ਕਿਹੜਾ ਨੀਰਾ ਪਾਉਣੇ ਬੱਕਰੀਆਂ ਨੂੰ?
ਮੂੰਗਫਲੀ ਦਾ।
ਅੱਛਾ, ਤੇ ਕਿੰਨੇ ਨਾਗ ਆਪਣੇ ਕੋਲੇ ਬੱਕਰੀਆਂ ਦੇ?
ਆਪਣੇ ਕੋਲੇ ਬਈ ਬੱਕਰੀਆਂ ਦੇ ਪਹਿਲਾਂ ਤਾਂ ਗਿਣੇ ਹੀ ਨਹੀਂਗੇ, ਤੁੱਕਾ ਜਿਹਾ ਦੱਸ ਦਿੰਨਾ ਨਾ, ਚਾਲੀ ਕਿੰਨਾ ਕੁ, ਚਾਲੀ ਦੇ ਕਰੀਬ ਹੋਣਗੇ।
ਹੂੰ। ਠੀਕ ਹੈ ਜੀ, ਤੇ ਕਿਵੇਂ ਦਾ ਹੈਗਾ ਕੰਮ ਬਈ?
ਬਈ ਕੰਮ ਬਹੁਤ ਵਧੀਆ।
ਵਧੀਆ ਕਮਾਈ ਹੋ ਜਾਂਦੀ ਹੈ ਚੰਗੀ?
ਹਾਂ, ਕਮਾਈ ਵਧੀਆ, ਬਾਕੀ ਮੈਂ ਤਾਂ ਬਈ ਪੁੱਛਿਆ ਨਹੀਂ ਕਮਾਈ ਦਾ ਕਦੇ, ਪਾਪਾ ਨੂੰ ਵੀ ਪਤਾ ਉਹਦਾ ਲੈਣ ਦੇਣ ਵੇਚਣਾ ਬਚਾਉਣਾ।
ਅੱਛਾ, ਤੇ ਕੰਮ ਤੁਸੀਂ ਕਰਦੇ ਹੋ, ਸੰਭਾਈ ਤੁਸੀਂ ਕਰ।
ਤੇ ਆਪਾਂ ਸ਼ੌਂਕ ਨਾਲ ਪਾਲੀ ਦੇ ਆ ਨਾ।
ਠੀਕ ਹੈ, ਮੁਸ਼ਕ ਨਹੀਂ ਆਇਆ ਬੱਕਰੀਆਂ ਚੋਂ ਕਦੇ?
ਨਹੀਂ, ਮੈਨੂੰ ਤਾਂ ਨਹੀਂ ਆਇਆ, ਮੈਂ ਤਾਂ ਬਈ ਜਦੋਂ ਦਾ ਜੰਮਿਆਗਾ ਉਦੋਂ ਦਾ ਹੀ ਆਪਣੇ ਤਾਂ ਹਨਾ, ਪਹਿਲਾਂ ਵੀ ਆਖਿਆ, ਮੁਸ਼ਕ ਮੈਨੂੰ ਤਾਂ ਕਦੇ ਆਇਆ ਨਹੀਂ।
ਹੂੰ। ਅੱਛਾ। ਬਈ ਤੇਰੀ ਉਮਰ ਦੇ ਮੁੰਡੇ ਤਾਂ ਕਹਿੰਦੇ ਆ ਯਾਰ ਅਸੀਂ ਚੰਗੀ ਗੱਡੀ ਰੱਖਣੀ ਆ, ਚੰਗੇ ਕੱਪੜੇ ਪਾਉਣੇ ਆ, ਮਹਿੰਗਾ ਮੋਬਾਈਲ ਹੋਣਾ ਚਾਹੀਦਾ।
ਹਾਂ,
ਤੂੰ ਇਸ ਵੇਲੇ ਨੀਰਾ ਢੋਈ ਜਾਂਦਾ ਹਨਾ, ਇਹਦਾ ਕੀ ਚੱਕਰ ਆ?
ਨਹੀਂ, ਫੋਨ ਤਾਂ ਮੇਰੇ ਕੋਲ ਵੀ ਮਹਿੰਗਾ ਹੀ ਆ, ਪਰ ਲੀੜੇ ਕੱਪੜੇ ਦਾ ਨਹੀਂ ਕੋਈ ਆਪਾਂ ਨੂੰ ਐਡਾ ਸ਼ੌਂਕ ਕੋਈ ਆਪਾਂ ਨੂੰ ਹਨਾ।
ਹਾਂ। ਅੱਛਾ।